ਲਿਵਰ ਦੇ ਥਰੂ ਸਾਰਾ ਸਾਡੀ ਬਾਡੀ ਦਾ ਜਿਹੜਾ ਬਲੱਡ ਹੈ, ਉਹ ਹੋ ਕੇ ਹਾਰਟ ਵੱਲ ਨੂੰ ਜਾਂਦਾ ਹੈ। ਸੋ ਲਿਵਰ ਸਾਡੀ ਬਾਡੀ ਦੇ ਸਾਰੇ ਬਲੱਡ ਨੂੰ ਪਿਉਰੀਫਾਈ ਕਰਦਾ ਹੈ। ਜਿਨ੍ਹਾਂ ਪੇਸ਼ੈਂਟਸ ਦਾ ਲਿਵਰ ਖਰਾਬ ਹੋ ਜਾਂਦਾ ਹੈ, ਉਸ ਦੇ ਵਿੱਚ ਉਹ ਕੋਲੈਟਰਲਸ ਬਣ ਜਾਂਦੇ ਹੈ।
ਨੂੰ ਤੰਦਰੁਸਤ ਰੱਖਣ ਦੇ ਲਈ ਕੀ ਕੀ ਚੀਜ਼ਾਂ ਧਿਆਨ 'ਚ ਰੱਖਣ ਦੀ ਲੋੜ ਹੈ?
ਆਪਾਂ ਮੁੱਖ ਕਾਰਨ ਮੰਨਦੇ ਹਾਂ ਲਿਵਰ ਦੇ ਖਰਾਬ ਹੋਣ ਦਾ ਐਲਕੋਹਲ, ਸ਼ਰਾਬ, ਡਰਿੰਕਿੰਗ। ਲਿਵਰ ਹੋਰ ਕਿਹਨਾਂ ਚੀਜ਼ਾਂ ਕਰਕੇ ਖਰਾਬ ਹੁੰਦਾ? ਜਿੱਦਾਂ ਮੋਟਾਪੇ ਕਰਕੇ ਖਰਾਬ ਹੁੰਦਾ, ਸ਼ੂਗਰ ਕਰਕੇ ਹੁੰਦਾ, ਬਲੱਡ ਪ੍ਰੈਸ਼ਰ ਕਰਕੇ ਹੁੰਦਾ। ਆਪਣੀ ਡਾਈਟ ਨੂੰ ਇੰਪਰੂਵ ਕਰਨਾ ਤੇ ਆਪਣੀ ਇੱਕ ਐਕਟਿਵ ਲਾਈਫ ਸਟਾਈਲ ਰੱਖਣਾ ਬਹੁਤ ਜ਼ਰੂਰੀ ਹੈ। ਡੇਲੀ ਤਕਰੀਬਨ ਕਹਿ ਲਓ ਕਿ ਪੰਤਾਲੀ ਤੋਂ ਪੰਜਾਹ ਮਿੰਟਸ, ਇੱਕ ਘੰਟਾ ਸੈਰ ਜ਼ਰੂਰ ਕਰੋ, ਬ੍ਰਿਸਕ ਵਾਕ ਕਰੋ।
ਅੱਜ ਦਾ ਦਿਨ ਉੱਨੀ ਅਪ੍ਰੈਲ ਵਰਲਡ ਲਿਵਰ ਡੇ ਵਜੋਂ ਮਨਾਇਆ ਜਾ ਰਿਹਾ ਹੈ। ਸੋ ਇਸ ਦਿਨ ਗੱਲਬਾਤ ਕਰਾਂਗੇ ਅਸੀਂ ਕਿ ਲਿਵਰ ਹੈ ਜਿਹੜਾ, ਉਸ ਨੂੰ ਹੈਲਥੀ ਰੱਖਣ ਦੇ ਲਈ ਕੀ ਕੁਝ ਕਰਨਾ ਚਾਹੀਦਾ ਤੇ ਇਹਦੇ ਨਾਲ ਜੁੜੀਆਂ ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਦੇ ਕੀ ਕਾਰਨ ਨੇ। ਸਾਡੇ ਨਾਲ ਡਾਕਟਰ ਸੁਮੀਤ ਕੈਂਥ ਨੇ, ਜਿਹੜੇ ਆਈਵੀ ਹਸਪੀਟਲ ਮੋਹਾਲੀ ਦੇ ਮਾਹਰ ਡਾਕਟਰ ਨੇ, ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਵਰਲਡ ਲਿਵਰ ਡੇ ਤੇ ਕੀ ਕਹਿਣਾ ਚਾਹੋਗੇ ਲਿਵਰ ਨੂੰ ਲੈ ਕੇ? ਲਿਵਰ ਨੂੰ ਜੇ ਆਪਾਂ ਸਾਰੇ ਆਰਗਨਸ ਨੂੰ ਇਕੱਠੇ ਰੱਖ ਕੇ ਵੇਖੀਏ ਤਾਂ ਲਿਵਰ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅ, ਨਮਸਕਾਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਮੈਂ ਡਾਕਟਰ ਸੁਮੀਤ ਕੈਂਥ, ਆਈਵੀ ਹਸਪੀਟਲ ਮੋਹਾਲੀ ਚ as a senior consultant hepatologist. ਆਪਾਂ ਵਰਲਡ ਲਿਵਰ ਡੇ ਵਾਲੇ ਦਿਨ ਲਿਵਰ ਦੀ ਇੰਪੋਰਟੈਂਸ, ਲਿਵਰ ਦੀ ਕੀ ਮਹੱਤਤਾ ਹੈ, ਉਸ ਦੇ ਬਾਰੇ ਗੱਲ ਕਰਾਂਗੇ। ਲਿਵਰ ਇੱਕ ਸਾਡੇ ਬਾਡੀ ਦਾ ਬਹੁਤ ਹੀ ਪ੍ਰਮੁੱਖ ਆਰਗਨ ਹੈਗਾ। ਆਪਾਂ ਹਮੇਸ਼ਾ ਹਾਰਟ ਦੇ ਬਾਰੇ ਗੱਲ ਕਰਦੇ ਹਾਂ, ਕਿਡਨੀ ਦੇ ਬਾਰੇ ਗੱਲ ਕਰਦੇ ਹਾਂ, ਸਾਨੂੰ ਲਿਵਰ ਦੇ ਬਾਰੇ ਇੰਨੀ ਜਾਣਕਾਰੀ ਨਹੀਂ ਹੁੰਦੀ। ਬਟ ਲਿਵਰ ਸਾਡੀ ਬਾਡੀ ਦੇ ਵਿੱਚ ਖਾਣੇ ਦੇ ਪਾਚਨ 'ਚ ਬਹੁਤ ਹੀ ਪ੍ਰਮੁੱਖ ਕਿਰਦਾਰ ਅ, ਨਿਭਾਉਂਦਾ ਹੈ। ਲਿਵਰ ਬਾਡੀ ਦੇ ਵਿੱਚ ਸ਼ੂਗਰ ਨੂੰ ਕੰਟਰੋਲ ਕਰਨ, ਲਿਵਰ ਦੇ ਵਿੱਚ ਆਪਣੇ ਬਾਡੀ ਦੇ ਵਿੱਚ ਕੋਲੇਸਟ੍ਰੋਲ, ਟ੍ਰਾਈਗਲਿਸਰਾਈਡ, ਇਹਨਾਂ ਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਹੀ ਪ੍ਰਮੁੱਖ ਅ, ਇਸਦਾ ਕਿਰਦਾਰ ਹੈ। ਲਿਵਰ ਦੇ ਥਰੂ ਸਾਰਾ ਸਾਡੀ ਬਾਡੀ ਦਾ ਜਿਹੜਾ ਬਲੱਡ ਹੈ, ਉਹ ਹੋ ਕੇ ਹਾਰਟ ਵੱਲ ਨੂੰ ਜਾਂਦਾ ਹੈ। ਸੋ ਲਿਵਰ ਸਾਡੀ ਬਾਡੀ ਦੇ ਸਾਰੇ ਬਲੱਡ ਨੂੰ ਪਿਉਰੀਫਾਈ ਕਰਦਾ ਹੈ, ਉਹਨੂੰ ਉਹਦੇ ਵਿੱਚ ਜਿਹੜੀ ਇੰਪਿਉਰਿਟੀਜ਼ ਹੈ, ਉਹਨਾਂ ਨੂੰ ਕੱਢਦਾ ਹੈ, ਉਹਨੂੰ ਡੀਟੌਕਸੀਫਾਈ ਕਰਦਾ ਹੈ। ਸੋ ਇਸ ਲਈ ਲਿਵਰ ਇੱਕ ਬਹੁਤ ਹੀ ਇੰਪੋਰਟੈਂਟ ਆਰਗਨ ਹੈ, ਜਿਸ ਦੇ ਬਿਨਾ ਕੋਈ ਇਨਸਾਨ ਦਾ ਜੀਵਨ ਜਿਹੜਾ ਹੈ, ਉਹ ਆਪਾਂ ਨਹੀਂ ਸੋਚ ਸਕਦੇ।
ਅੱਛਾ, ਇਸ ਨੂੰ ਟੋਲ ਪਲਾਜ਼ਾ ਵੀ ਡਾਕਟਰ ਕਹਿੰਦੇ, ਇੱਕ ਤਰ੍ਹਾਂ ਦਾ ਟੋਲ ਪਲਾਜ਼ਾ ਹੈ, ਉਹਦਾ ਉਹ ਕਿਉਂ ਕਹਿੰਦੇ ਨੇ?
ਦੇਖੋ ਜੀ, ਲਿਵਰ ਸਾਡੀ ਬਾਡੀ ਦੇ ਵਿੱਚ ਰਾਈਟ ਸਾਈਡ ਤੇ ਪਿਆ, so we can always say that liver is always right. So liver ਜਿਹੜਾ ਰਾਈਟ ਸਾਈਡ ਤੇ ਪਿਆ ਹੈ, ਉਸ ਦੇ ਥਰੂ ਸਾਡੇ ਬਾਡੀ ਦਾ ਸਾਰਾ ਜਿਹੜਾ ਬਲੱਡ ਹੈ, ਸਾਡੇ ਆਂਤ ਤੋਂ ਜਿਹੜਾ ਹੋ ਕੇ, ਸਾਡੇ ਫੂਡ ਪਾਈਪ ਤੋਂ, ਸਾਡੀ ਤਿੱਲੀ ਤੋਂ ਜਿਹੜਾ ਬਲੱਡ ਹੋ ਕੇ, ਉਹ ਲਿਵਰ ਦੇ ਥਰੂ ਹੋ ਕੇ ਹੀ ਅੱਗੇ ਹਾਰਟ ਵੱਲ ਨੂੰ ਜਾਂਦਾ ਹੈ। ਸੋ ਇੱਕ ਤਰ੍ਹਾਂ ਨਾਲ ਤੁਸੀਂ ਉਹਨੂੰ ਇਮੇਜਿਨ ਕਰ ਸਕਦੇ ਹੋ ਕਿ ਸਾਰੀ ਟ੍ਰੈਫਿਕ ਜਿਹੜੀ ਹੈਗੀ, ਸਾਡੀ ਬਾਡੀ ਦਾ ਜਿਹੜਾ ਬਲੱਡ ਹੈ, ਉਹ ਉਸ ਦੇ ਥਰੂ ਹੋ ਕੇ ਜਾਏਗਾ। ਤੇ ਜੇ ਉਹ ਟੋਲ ਪਲਾਜ਼ਾ ਨੂੰ ਕੁਝ ਹੋ ਜਾਏ, ਜੇ ਉਸ ਦੇ ਵਿੱਚ ਕੋਈ ਪ੍ਰੋਬਲਮ ਹੋ ਜਾਏ, ਤੇ ਸਾਡੀ ਜਿਹੜੀ ਟ੍ਰੈਫਿਕ ਹੈ ਬਲੱਡ ਦੀ ਜਿਹੜੀ ਹੈ, ਉਹ ਰੁਕ ਜਾਏਗੀ। ਫਿਰ ਉਹ ਇੱਧਰੋਂ ਉੱਧਰੋਂ ਹੋ ਕੇ ਅਲੱਗ-ਅਲੱਗ ਜਗ੍ਹਾ ਤੋਂ ਬਾਡੀ ਤੋਂ ਕੁਝ ਨਵੀਆਂ ਪਗਡੰਡੀਆਂ ਫੜੋਗੇ, ਨਵੇਂ ਕੁਝ ਛੋਟੇ-ਛੋਟੇ ਵੈਸਲਸ ਹੈਗੇ ਜਿਹੜੇ ਬਣ ਜਾਂਦੇ ਹਾਰਟ ਵੱਲ ਨੂੰ ਬਲੱਡ ਲੈ ਕੇ ਜਾਣ ਵਾਸਤੇ, ਉਹਨਾਂ ਨੂੰ ਆਪਾਂ ਕਹਿੰਦੇ ਕੋਲੈਟਰਲਸ। ਜਿਨ੍ਹਾਂ ਪੇਸ਼ੈਂਟਸ ਦਾ ਲਿਵਰ ਖਰਾਬ ਹੋ ਜਾਂਦਾ ਹੈ, ਉਸ ਦੇ ਵਿੱਚ ਉਹ ਕੋਲੈਟਰਲਸ ਬਣ ਜਾਂਦੇ। ਆਪਾਂ ਬਹੁਤ ਆਮ ਤੌਰ ਤੇ ਸੁਣਿਆ ਹੋਏਗਾ ਕਿ ਉਹ ਫਲਾਨੇ ਦਾ ਬੰਦੇ ਦਾ ਲਿਵਰ ਖਰਾਬ ਹੋ ਗਿਆ ਸੀ ਤੇ ਉਹਨੂੰ ਖੂਨ ਦੀ ਉਲਟੀ ਆਈ।
ਉਹ ਉਸੇ ਵਜ੍ਹਾ ਨਾਲ ਆਉਂਦੀ ਹੈ because ਉਹਨਾਂ ਦੇ ਫੂਡ ਪਾਈਪ ਦੇ ਵਿੱਚ ਕੁਝ ਉੱਦਾਂ ਦੇ ਕੋਲੈਟਰਲਸ ਖੁੱਲ ਜਾਂਦੇ, ਕਿਉਂਕਿ ਬਲੱਡ ਨੇ ਆਪਣਾ ਇੱਕ ਰਸਤਾ ਬਣਾ ਲਿਆ ਤੇ ਉਹ ਜਿਹੜੇ ਸਬਮਿਊਕੋਜ਼ਲ ਸਾਡੇ ਕਹਿ ਲਓ ਕਿ ਕੋਲੈਟਰਲਸ ਪਏ ਹੁੰਦੇ, ਉਸ ਤੋਂ ਕਈ ਵਾਰ ਰਪਚਰ ਹੋ ਕੇ ਬਲੀਡਿੰਗ ਹੁੰਦੀ ਹੈ, ਜੇ ਜਿਹੜੀ ਕਿ ਪੇਸ਼ੈਂਟ ਲਈ ਜਾਨਲੇਵਾ ਹੋ ਸਕਦੀ ਹੈ, ਉਹਦੀ ਇਮੀਡੀਏਟਲੀ ਜਾਨ ਵੀ ਜਾ ਸਕਦੀ ਹੁੰਦੀ। ਸੋ ਲਿਵਰ ਨੂੰ ਇਸ ਕਰਕੇ ਟੋਲ ਪਲਾਜ਼ਾ ਕਿਹਾ ਜਾਂਦਾ ਹੈ। ਉਸ ਦੇ ਥਰੂ ਸਾਡਾ ਜਿਹੜਾ ਬਾਡੀ ਦਾ ਸਾਰਾ ਬਲੱਡ ਹੈ, ਹੋ ਕੇ ਹਾਰਟ ਵੱਲ ਨੂੰ ਜਾਂਦਾ ਹੈ।
ਅੱਛਾ, ਇਹਨੂੰ ਤੰਦਰੁਸਤ ਰੱਖਣ ਦੇ ਲਈ ਕੀ ਕੀ ਚੀਜ਼ਾਂ ਧਿਆਨ 'ਚ ਰੱਖਣ ਦੀ ਲੋੜ ਹੈ? ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦਾ ਖਾਣ ਪੀਣ ਹੈਗਾ ਤੇ ਜਿਸ ਤਰ੍ਹਾਂ ਦਾ ਇਨਵਾਇਰਮੈਂਟ ਜਿਹੜਾ ਉਹ ਪ੍ਰਭਾਵਿਤ ਹੋ ਰਿਹਾ, ਸੋ ਕਿਵੇਂ ਤੁਸੀਂ ਮੰਨਦੇ ਹੋ ਕਿ ਸਭ ਤੋਂ ਵੱਧ ਕਿਹੜੀਆਂ ਚੀਜ਼ਾਂ ਧਿਆਨ 'ਚ ਰੱਖਣੀਆਂ ਚਾਹੀਦੀਆਂ ਆਪਣੇ ਲਿਵਰ ਦੇ ਪ੍ਰਤੀ ਸੀਰੀਅਸ ਹੋਣ ਦੇ ਲਈ?
ਦੇਖੋ ਜੀ, ਇਸ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਮੈਂ ਗੱਲ ਕਰੂੰਗਾ ਕਿ ਜਿਹੜਾ ਆਪਾਂ ਮੁੱਖ ਕਾਰਨ ਮੰਨਦੇ ਹਾਂ ਲਿਵਰ ਦੇ ਖਰਾਬ ਹੋਣ ਦਾ, ਐਲਕੋਹਲ, ਸ਼ਰਾਬ, ਡਰਿੰਕਿੰਗ। ਹੁਣ ਆਪਾਂ ਬਹੁਤ ਕਾਮਨਲੀ ਸੁਣਿਆ ਹੋਏਗਾ, we should drink responsibly, responsibly for your own body and responsibly for your society also. ਹੁਣ ਉਹ ਜਿਹੜੀ ਡਰਿੰਕਿੰਗ ਆਪਾਂ ਕਰਦੇ ਹਾਂ, ਸ਼ਰਾਬ ਜਿਹੜੀ ਪੀਂਦੇ ਹਾਂ, ਉਹ ਅਗਰ ਐਕਸੈਸ ਮਾਤਰਾ 'ਚ ਲਈ ਜਾਂਦੀ ਹੈ ਤੇ ਉਹਦੇ ਨਾਲ ਲਿਵਰ ਖਰਾਬ ਹੋ ਜਾਂਦਾ। ਸੋ ਇਸ ਲਈ ਅਗਰ ਕੋਈ ਡਰਿੰਕ ਕਰਨਾ ਵੀ ਚਾਹੁੰਦੇ ਹੈ, so drink socially and in small quantities, ਜਿਹੜਾ ਕਿ ਤੁਹਾਡਾ ਲਿਵਰ ਕੱਲ੍ਹ ਨੂੰ ਜਾ ਕੇ ਖਰਾਬ ਨਾ ਹੋਵੇ। ਦੂਸਰੀ ਚੀਜ਼ ਆਪਾਂ ਗੱਲ ਕਰਦੇ ਹਾਂ, ਲਿਵਰ ਹੋਰ ਕਿਹਨਾਂ ਚੀਜ਼ਾਂ ਕਰਕੇ ਖਰਾਬ ਹੁੰਦਾ? ਜਿੱਦਾਂ ਮੋਟਾਪੇ ਕਰਕੇ ਖਰਾਬ ਹੁੰਦਾ, ਸ਼ੂਗਰ ਕਰਕੇ ਹੁੰਦਾ, ਬਲੱਡ ਪ੍ਰੈਸ਼ਰ ਕਰਕੇ ਹੁੰਦਾ। ਸੋ ਉਹਨਾਂ ਚੀਜ਼ਾਂ ਨੂੰ ਕੰਟਰੋਲ 'ਚ ਰੱਖਣ ਵਾਸਤੇ ਆਪਾਂ ਨੂੰ ਆਪਣਾ weight ਜਿਹੜਾ ਹੈ ਉਹ ਕੰਟਰੋਲ 'ਚ ਰੱਖਣਾ ਜ਼ਰੂਰੀ ਹੈ। ਆਪਾਂ ਬਹੁਤ ਹੀ ਈਜ਼ੀ ਫਾਰਮੂਲਾ ਜਿਹੜਾ ਹੈ ਉਹਨੂੰ ਫੋਲੋ ਕਰਦੇ ਹਾਂ ਕਿ ਵੀ ਤੁਹਾਡੀ ਹਾਈਟ ਜਿੰਨੀ ਸੈਂਟੀਮੀਟਰ 'ਚ ਹੈ, ਉਸ 'ਚੋਂ ਸੌ ਘਟਾ ਲਓ, ਓਨਾ ਤੁਹਾਡਾ weight ਹੋਣਾ ਚਾਹੀਦਾ। ਸਾਨੂੰ ਆਪਾਂ ਇਸ ਫਾਰਮੂਲੇ ਨੂੰ ਅਗਰ ਆਪਾਂ ਫੋਲੋ ਕਰੀਏ, ਕੋਈ ਵੀ ਬੰਦਾ ਘਰ ਬੈਠਾ ਜਿਹੜਾ ਹੈ ਆਪਣਾ ਜਸਟ ਆਪਣੀ ਹਾਈਟ ਤੇ weight ਦੇਖ ਕੇ ਆਪਣਾ ਇਹ ਅੰਦਾਜ਼ਾ ਲਗਾ ਸਕਦਾ ਹੈ ਕਿ ਉਹ ਕਿੱਥੇ ਖੜਾ ਹੈ ਤੇ ਉਹਨੂੰ ਕੀ ਕਰਨ ਦੀ ਜ਼ਰੂਰਤ ਹੈ। ਸੋ ਉਸ ਵਾਸਤੇ ਆਪਣੀ ਡਾਈਟ ਨੂੰ ਇੰਪਰੂਵ ਕਰਨਾ ਤੇ ਆਪਣੀ ਇੱਕ ਐਕਟਿਵ ਲਾਈਫ ਸਟਾਈਲ ਰੱਖਣਾ ਬਹੁਤ ਜ਼ਰੂਰੀ ਹੈ। ਡੇਲੀ ਤਕਰੀਬਨ ਕਹਿ ਲਓ ਕਿ ਪੰਤਾਲੀ ਤੋਂ ਪੰਜਾਹ ਮਿੰਟਸ, ਇੱਕ ਘੰਟਾ ਸੈਰ ਜ਼ਰੂਰ ਕਰੋ, ਬ੍ਰਿਸਕ ਵਾਕ ਕਰੋ। ਅੱਜ ਕੱਲ੍ਹ ਆਪਾਂ ਆਪਣੇ ਸਟੈਪ ਕਾਊਂਟਰਸ ਕਰਦੇ ਹਾਂ, ਸਟੈਪਸ ਕਾਊਂਟ ਕਰਦੇ ਕਿ ਦਿਨ 'ਚ ਕਿੰਨੇ ਸਟੈਪਸ ਹੋਣੇ ਚਾਹੀਦੇ। ਘੱਟੋ ਘੱਟ ਦਸ ਹਜ਼ਾਰ ਸਟੈਪ ਹੋਣੇ ਬੜੇ ਜ਼ਰੂਰੀ ਹੈਗੇ, ਜਿਹੜਾ ਕਿ ਐਕਟਿਵ ਬੰਦਾ ਹੈਗਾ। ਉਸ ਤੋਂ ਇਲਾਵਾ ਫਲੂਇਡ ਇਨਟੇਕ, ਪਾਣੀ ਖੂਬ ਪੀਣਾ ਚਾਹੀਦਾ ਹੈ। ਬਲੈਕ ਕਾਫੀ ਦਾ ਬਹੁਤ ਇੰਪੋਰਟੈਂਟ ਰੋਲ ਹੈ। ਬਲੈਕ ਕਾਫੀ ਮੰਨਿਆ ਜਾਂਦਾ ਹੈ ਕਿ ਜਿਹੜੇ fatty liver ਵਾਲੇ ਪੇਸ਼ੈਂਟਸ ਆ, ਉਹਨਾਂ ਲਈ ਬਹੁਤ ਅੱਛੀ ਹੈਗੀ ਹੈ। ਸੋ ਉਹ ਬਾਡੀ ਦੀ ਜਿਹੜੀ ਫੈਟ ਹੈਗੀ ਹੈ, ਉਹਨੂੰ ਘਟਾਉਂਦੀ ਹੈ। So black coffee is one thing that can help you in this thing.
ਅੱਛਾ, ਜਿਹੜੀਆਂ ਬਿਮਾਰੀਆਂ ਇਹਦੇ ਨਾਲ ਜੁੜੀਆਂ ਹੋਈਆਂ ਨੇ, ਵੱਧ ਰਹੀਆਂ ਨੇ, ਉਹ ਕਿੰਨਾ ਕੁ ਸੀਰੀਅਸ ਹੈਗਾ, ਉਹ ਕਿਵੇਂ ਦੇਖਦੇ ਹੋ, ਕੀ ਟ੍ਰੈਂਡਸ ਨੇ? ਪੰਜਾਬ ਦੀ ਆਪਾਂ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਕਿਵੇਂ ਦੇਖਦੇ ਹੋ ਤੁਸੀਂ ਇਹ ਪੂਰਾ ਸਿਨੈਰੀਓ ਜਿਹੜਾ?
ਦੇਖੋ ਜੀ, ਆਪਾਂ ਬੜਾ ਕਾਮਨਲੀ ਜਿੱਦਾਂ ਪੇਟ ਦੀ ਓ ਪੀ ਡੀ ਕਰਦੇ ਹੈਗੇ ਆ, ਲਿਵਰ ਦੀ ਓ ਪੀ ਡੀ ਕਰਦੇ ਹੈਗੇ ਆ, ਉਸ ਦੇ ਵਿੱਚ ਪੇਸ਼ੈਂਟਸ ਆਉਂਦੇ ਆ ਤੇ ਆਪਾਂ ਇਹ ਦੇਖਦੇ ਹਾਂ ਕਿ ਅਗਰ ਆਪਾਂ ਦਸ ਬੰਦਿਆਂ ਦਾ ਅਲਟਰਾਸਾਊਂਡ ਕਰਾਉਂਦੇ ਹਾਂ, ਉਸ ਦੇ ਵਿੱਚ ਛੇ ਸੱਤ ਬੰਦਿਆਂ ਦਾ fatty liver ਨਿਕਲ ਕੇ ਆਉਂਦਾ ਤੇ ਇਹ ਪੰਜਾਬ ਦੇ ਵਿੱਚ ਇੰਨਾ ਕਾਮਨ ਟ੍ਰੈਂਡ ਹੈਗਾ। ਈਵਨ ਇੰਨਾ ਕਾਮਨ ਹੈ ਕਿ ਲੋਕਾਂ ਨੂੰ ਲੱਗਦਾ ਹੈ ਕਿ ਇਹ ਤਾਂ ਨਾਰਮਲ ਹੈ, this is normal for Punjab. ਲੋਕ ਵੀ ਕਹਿੰਦੇ, ਡਾਕਟਰ ਸਾਹਿਬ, fatty liver ਤਾਂ ਜੀ ਉਹਨਾਂ ਨੂੰ ਫਲਾਨਿਆਂ ਨੂੰ ਵੀ ਹੈਗਾ, ਉਹ ਤਾਂ ਸਾਰਿਆਂ ਨੂੰ ਹੀ ਹੈਗਾ, ਇਹ ਤਾਂ ਨਾਰਮਲ ਨਹੀਂ ਹੁੰਦਾ ਡਾਕਟਰ ਸਾਹਿਬ? ਦੇਖੋ ਜੀ, fatty liver ਮੈਂ ਕਹੂੰਗਾ ਕਿ ਨਾਰਮਲ ਨਹੀਂ ਹੈ, ਪਰ ਇਹ ਰਿਵਰਸੀਬਲ ਹੈ। ਇਹ ਉਸ ਸਟੇਜ 'ਚ ਹੈ ਜਦੋਂ ਕਿ ਤੁਸੀਂ ਆਪਣੇ ਲਿਵਰ ਨੂੰ ਇੰਪਰੂਵ ਕਰ ਸਕਦੇ ਹੋ, ਲਿਵਰ ਨੂੰ ਸੁਧਾਰ ਕਰ ਸਕਦੇ ਹੋ। ਬਟ ਇਸ ਤੋਂ ਅੱਗੇ ਜਿੱਦਾਂ ਇਹ ਚੀਜ਼ ਵੱਧਦੀ ਜਾਏਗੀ, fatty liver ਜਿਹੜਾ ਹੈ ਨਾ, ਉਹ ਫੈਟ ਜਿਹੜਾ ਹੈ ਲਿਵਰ ਦੇ ਵਿੱਚ, ਉਹ ਇਨਫਲੇਮੇਸ਼ਨ ਕਰਦਾ ਰਹੇਗਾ ਤੇ ਜਦੋਂ ਜਿੱਦਾਂ ਕਿਸੇ ਜਗ੍ਹਾ ਤੇ ਸੱਟ ਲੱਗ ਜਾਂਦੀ ਹੈ, ਜਦੋਂ ਜ਼ਖਮ ਭਰਦਾ ਹੈਗਾ, ਤੇ ਉਸ ਜਗ੍ਹਾ ਤੇ ਕੁਝ ਜਿਹੜੀ ਸਕਿਨ ਹੈਗੀ ਹੈ ਉਹ ਐਬਨੋਰਮਲ ਹੋ ਜਾਂਦੀ, ਨਾਰਮਲ ਨਹੀਂ ਹੁੰਦੀ, ਹਾਰਡ ਹੋ ਜਾਂਦੀ, ਉਹਨੂੰ ਕਹਿੰਦੇ ਫਾਈਬਰੋਸਿਸ। ਇਸੇ ਤਰ੍ਹਾਂ ਨਾਲ ਲਿਵਰ ਦੇ ਵਿੱਚ ਫਾਈਬਰੋਸਿਸ ਚੱਲਦਾ ਰਹਿੰਦਾ, ਚੱਲਦਾ ਰਹਿੰਦਾ। ਇੱਕ ਉਹ ਸਟੇਜ ਆਉਂਦੀ ਹੈ ਜਦੋਂ ਉਹ ਫਾਈਬਰੋਸਿਸ ਇੰਨਾ ਹੋ ਗਿਆ ਕਿ ਉਹ ਰਿਕਵਰੇਬਲ ਨਹੀਂ ਹੈ, ਉਸ ਤੋਂ ਇੰਪਰੂਵ ਨਹੀਂ ਹੋ ਸਕਦਾ, ਰਿਵਰਸੀਬਲ ਨਹੀਂ ਹੋ ਪਾਏਗਾ। ਫਿਰ ਉਸ ਸਟੇਜ ਤੇ ਲਿਵਰ ਸਿਰੋਸਿਸ ਹੋ ਜਾਂਦਾ। ਉਹ ਲਿਵਰ ਸਿਰੋਸਿਸ ਜਿਹੜਾ ਹੈ, that is ਇਰਰਿਵਰਸੀਬਲ। ਉਸ ਤੋਂ ਅੱਗੇ ਰਿਵਰਸੀਬਿਲਿਟੀ ਆਪਾਂ ਐਕਸਪੈਕਟ ਨਹੀਂ ਕਰ ਸਕਦੇ। ਉਸ ਤੋਂ ਅੱਗੇ ਅਗਰ ਪੱਕਾ ਟ੍ਰੀਟਮੈਂਟ ਬੋਲੋ ਤਾਂ ਫਿਰ ਲਿਵਰ ਟ੍ਰਾਂਸਪਲਾਂਟ ਹੀ ਬਚ ਜਾਂਦਾ, ਤੇ ਸਾਨੂੰ ਆਪ ਨੂੰ ਪਤਾ ਹੈ ਕਿ ਲਿਵਰ ਟ੍ਰਾਂਸਪਲਾਂਟ ਵੀ ਆਪਣੇ ਆਪ 'ਚ ਇੱਕ ਚੈਲੰਜਿੰਗ ਸਰਜਰੀ ਹੈਗੀ ਹੈ। ਸੋ ਮੇਰੀ ਰਾਏ ਇਹੀ ਹੈ ਕਿ ਆਪਾਂ ਜਿਹੜੇ ਹੈ ਉਸ ਸਟੇਜ ਤੱਕ ਕਦੀ ਪਹੁੰਚੀਏ ਨਾ, ਆਪਾਂ ਆਪਣੇ ਹੈਬਿਟਸ ਉਸ ਤਰੀਕੇ ਦੀਆਂ ਰੱਖੀਏ, ਆਪਣੇ ਲਾਈਫ ਸਟਾਈਲ ਉਸ ਤਰੀਕੇ ਦਾ ਰੱਖੀਏ ਕਿ ਵੀ ਆਪਣੇ ਲਿਵਰ ਨੂੰ ਆਪਾਂ ਹੈਲਦੀ ਰੱਖ ਸਕੀਏ ਤੇ ਆਪਾਂ ਉਸ ਸਟੇਜ ਤੱਕ ਪਹੁੰਚਣ ਹੀ ਨਾ ਦਈਏ ਇਸ ਚੀਜ਼ ਨੂੰ।
ਅੱਛਾ, ਲਾਸਟ 'ਚ ਡਾਈਟ ਜਿਹੜੀ ਹੈਗੀ ਡੇਲੀ ਬੇਸਿਸ ਤੇ ਜਿਹੜੀ ਆਪਾਂ ਲੈਂਦੇ ਆ, ਉਹਦੇ 'ਚ ਕੀ ਸੁਜੈਸਟ ਕਰੋਗੇ?
ਸੀ, ਡਾਈਟ ਹਮੇਸ਼ਾ ਬੈਲੈਂਸਡ ਹੋਣੀ ਚਾਹੀਦੀ ਹੈ। It should contain equal ਜਿਹੜੀਆਂ ਕੁਆਂਟੀਟੀਜ਼ ਆਫ ਫੈਟ ਹੈ, ਪ੍ਰੋਟੀਨ ਹੈ, ਕਾਰਬੋਹਾਈਡਰੇਟਸ ਹੈ, ਉਹ ਇੱਕ ਬੈਲੈਂਸ ਪ੍ਰੋਪੋਰਸ਼ਨ ਦੇ ਵਿੱਚ ਹੋਣਾ ਚਾਹੀਦਾ। ਐਕਸੈਸ ਕਾਰਬੋਹਾਈਡਰੇਟਸ ਨਹੀਂ ਹੋਣੇ ਚਾਹੀਦੇ, ਐਕਸੈਸ ਫੈਟਸ ਨਹੀਂ ਹੋਣੇ ਚਾਹੀਦੇ। ਮੇਰੀ ਸੁਜੈਸ਼ਨ ਹੈ ਕਿ ਵੈਜੀਟੇਬਲਸ ਜ਼ਿਆਦਾ ਤੋਂ ਜ਼ਿਆਦਾ ਲਓ, ਫਰੂਟਸ ਜ਼ਿਆਦਾ ਤੋਂ ਜ਼ਿਆਦਾ ਖਾਓ ਜਿਹੜੇ ਵੀ ਸੀਜ਼ਨਲ ਆਉਂਦੇ ਹੈਗੇ, ਪਾਣੀ ਖੂਬ ਪੀਓ, ਇਹਨਾਂ ਚੀਜ਼ਾਂ ਨੂੰ ਫੋਲੋ ਕਰੋ। ਬਾਕੀ ਪ੍ਰੋਟੀਨ ਵੀ ਇਨਟੇਕ ਜ਼ਰੂਰੀ ਹੈ, ਫੈਟ ਦਾ ਵੀ ਇੱਕ ਇਨਟੇਕ ਜ਼ਰੂਰੀ ਹੈ, ਬਟ ਹਾਂ, ਜਦੋਂ ਆਪਾਂ ਜ਼ਿਆਦਾ ਲੇਜਰਲੀ ਉਹਨਾਂ ਚੀਜ਼ਾਂ ਨੂੰ ਇੰਜੋਏ ਕਰਨ ਲੱਗ ਪੈਂਦੇ, ਜਿੱਦਾਂ ਹੁਣ ਬੰਦੇ ਜਿਹੜੇ ਡਰਿੰਕ ਵੀ ਕਰਦੇ ਆ, ਉਸ ਦੇ ਨਾਲ ਫਿਰ ਉਹਨਾਂ ਦਾ ਸਨੈਕਸ ਜਿਹੜੇ ਚੱਲਦੇ ਹੈਗੇ ਆ, ਉਸ ਦੇ ਵਿੱਚ ਵੀ ਬਹੁਤ ਜ਼ਿਆਦਾ ਫੈਟ ਕੰਟੈਂਟ ਹੈ। ਉੱਪਰੋਂ ਇੱਕ ਐਲਕੋਹਲ ਨੇ ਫੈਟ ਦੇ ਦਿੱਤੀ ਅਤੇ ਉੱਧਰੋਂ ਸਨੈਕਸ ਨੇ ਫੈਟ ਦੇ ਦਿੱਤਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ, ਇਹਨਾਂ ਨੂੰ ਇੱਕ ਬੈਲੈਂਸ ਰੱਖਣਾ ਜ਼ਰੂਰੀ ਹੈਗੀ ਤੇ ਆਪਣਾ ਇੱਕ ਹੈਲਦੀ ਲਾਈਫ ਸਟਾਈਲ ਉਹਦੇ ਨਾਲ ਹੀ ਮੇਨਟੇਨ ਹੋਏਗਾ, ਉਸੇ ਦੇ ਨਾਲ ਤੁਸੀਂ ਆਪਣਾ weight ਦਾ ਟਾਰਗੇਟ ਵੀ ਅਚੀਵ ਕਰ ਪਾਓਗੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਅਸੀਂ ਗੱਲਬਾਤ ਕਰ ਰਹੇ ਸੀਗੇ ਲੀਵਰ ਬਾਰੇ, ਕਿਹੜੀਆਂ ਚੀਜ਼ਾਂ ਧਿਆਨ 'ਚ ਰੱਖਣ ਦੀ ਲੋੜ ਹੈ, ਕਿੰਨਾ ਕੁ ਅ, ਜ਼ਰੂਰੀ ਆਰਗਨ ਹੈ ਬਾਡੀ ਦਾ, ਤੇ fatty liver ਜਿਹੜਾ ਕਿ ਬੜਾ ਕਾਮਨ ਹੈ, ਖਾਸ ਤੌਰ ਤੇ ਜਿਵੇਂ ਉਹਨਾਂ ਨੇ ਪੰਜਾਬ ਦੇ ਟ੍ਰੈਂਡਸ ਦੱਸੇ ਹੈ, ਤਾਂ ਉਹਦੇ ਕਾਰਨ ਕੀ ਹੈ ਤੇ ਉਹਨੂੰ ਕਿਵੇਂ ਰੋਕਿਆ ਜਾ ਸਕਦਾ, ਉਸ ਬਾਰੇ ਡਾਕਟਰ ਸਾਹਿਬ ਨੇ ਗੱਲਬਾਤ ਕੀਤੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.